ਸਮਾਂ ਤੇ ਲੱਗਿਆ, ਪਰ ਇਹਨਾਂ ਨੇ ਆਪਣਾ ਦੋਸ਼ ਕਬੂਲ ਕੀਤਾ। ਪਰ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਮੈਨੂੰ ਲੱਗਦਾ ਨਹੀਂ ਕਿਤੇ ਬਖਸ਼ੇ ਜਾ ਸਕਦੇ ਨੇ ਕਿਸੇ ਵੀ ਸੂਰਤ ਤੇ ਉਹ ਜੋ ਪਾਪ ਨੇ। ਆ ਵੇਖੋ, ਜਿਨ੍ਹਾਂ ਆਰੋਪਾਂ ਦੇ ਚੱਲਦੇ ਇਹ ਕਾਰਵਾਈ ਹੋਈ ਹੈ, ਮੈਨੂੰ ਲੱਗਦਾ ਕਾਫੀ ਸਮਾਂ ਤੇ ਲੱਗਿਆ, ਪਰ ਇਹਨਾਂ ਨੇ ਆਪਣਾ ਦੋਸ਼ ਕਬੂਲ ਕੀਤਾ। ਪਰ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਮੈਨੂੰ ਲੱਗਦਾ ਨਹੀਂ ਕਿਤੇ ਬਖਸ਼ੇ ਜਾ ਸਕਦੇ ਨੇ ਕਿਸੇ ਵੀ ਸੂਰਤ ਤੇ ਉਹ ਜੋ ਪਾਪ ਨੇ। ਆ, ਇੱਥੇ ਅਕਾਲ ਤਖਤ ਸਾਹਿਬ ਦਾ ਜੋ ਫਰਮਾਨ ਹੈ, ਉਹ ਸਭ ਨੂੰ ਕਬੂਲ ਹੈ, ਹਰ ਇੱਕ ਸਿੱਖ ਨੂੰ ਕਬੂਲ ਹੁੰਦਾ ਹੈ। ਚੰਗੀ ਗੱਲ ਹੈ ਉਹਨਾਂ ਨੇ ਕਬੂਲ ਕੀਤਾ, ਪਰ ਉਸ ਕੁਦਰਤ ਦੀ ਕਚਹਿਰੀ ਵਿੱਚ, ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਜੋ ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਸਿੱਖਾਂ ਦੇ ਹਿਰਦੇ ਜੋ ਉਸ ਟਾਈਮ ਜ਼ਖਮੀ ਹੋਏ ਸੀ, ਉਹਦੀ ਭਰਪਾਈ ਮੈਨੂੰ ਲੱਗਦਾ ਨਹੀਂ ਕਿਸੇ ਵੀ ਸੂਰਤ 'ਚ ਇਹ ਬਾਦਲ ਪਰਿਵਾਰ ਕਰ ਸਕਦਾ। ਆ ਵੇਖੋ, ਜਿਨ੍ਹਾਂ ਆਰੋਪਾਂ ਦੇ ਚੱਲਦੇ ਇਹ ਕਾਰਵਾਈ ਹੋਈ ਹੈ, ਮੈਨੂੰ ਲੱਗਦਾ ਕਾਫੀ ਸਮਾਂ ਤੇ ਲੱਗਿਆ, ਪਰ ਇਹਨਾਂ ਨੇ ਆਪਣਾ ਦੋਸ਼ ਕਬੂਲ ਕੀਤਾ। ਪਰ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਮੈਨੂੰ ਲੱਗਦਾ ਨਹੀਂ ਕਿਤੇ ਬਖਸ਼ੇ ਜਾ ਸਕਦੇ ਨੇ ਕਿਸੇ ਵੀ ਸੂਰਤ ਤੇ ਉਹ ਜੋ ਪਾਪ ਨੇ। ਆ, ਇੱਥੇ ਅਕਾਲ ਤਖਤ ਸਾਹਿਬ ਦਾ ਜੋ ਫਰਮਾਨ ਹੈ, ਉਹ ਸਭ ਨੂੰ ਕਬੂਲ ਹੈ, ਹਰ ਇੱਕ ਸਿੱਖ ਨੂੰ ਕਬੂਲ ਹੁੰਦਾ ਹੈ। ਚੰਗੀ ਗੱਲ ਹੈ ਉਹਨਾਂ ਨੇ ਕਬੂਲ ਕੀਤਾ, ਪਰ ਉਸ ਕੁਦਰਤ ਦੀ ਕਚਹਿਰੀ ਵਿੱਚ, ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਜੋ ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਸਿੱਖਾਂ ਦੇ ਹਿਰਦੇ ਜੋ ਉਸ ਟਾਈਮ ਜ਼ਖਮੀ ਹੋਏ ਸੀ, ਉਹਦੀ ਭਰਪਾਈ ਮੈਨੂੰ ਲੱਗਦਾ ਨਹੀਂ ਕਿਸੇ ਵੀ ਸੂਰਤ 'ਚ ਇਹ ਬਾਦਲ ਪਰਿਵਾਰ ਕਰ ਸਕਦਾ। ਆ ਵੇਖੋ, ਜਿਨ੍ਹਾਂ ਆਰੋਪਾਂ ਦੇ ਚੱਲਦੇ ਇਹ ਕਾਰਵਾਈ ਹੋਈ ਹੈ, ਮੈਨੂੰ ਲੱਗਦਾ ਕਾਫੀ ਸਮਾਂ ਤੇ ਲੱਗਿਆ, ਪਰ ਇਹਨਾਂ ਨੇ ਆਪਣਾ ਦੋਸ਼ ਕਬੂਲ ਕੀਤਾ। ਪਰ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਮੈਨੂੰ ਲੱਗਦਾ ਨਹੀਂ ਕਿਤੇ ਬਖਸ਼ੇ ਜਾ ਸਕਦੇ ਨੇ ਕਿਸੇ ਵੀ ਸੂਰਤ ਤੇ ਉਹ ਜੋ ਪਾਪ ਨੇ। ਆ, ਇੱਥੇ ਅਕਾਲ ਤਖਤ ਸਾਹਿਬ ਦਾ ਜੋ ਫਰਮਾਨ ਹੈ, ਉਹ ਸਭ ਨੂੰ ਕਬੂਲ ਹੈ, ਹਰ ਇੱਕ ਸਿੱਖ ਨੂੰ ਕਬੂਲ ਹੁੰਦਾ ਹੈ। ਚੰਗੀ ਗੱਲ ਹੈ ਉਹਨਾਂ ਨੇ ਕਬੂਲ ਕੀਤਾ, ਪਰ ਉਸ ਕੁਦਰਤ ਦੀ ਕਚਹਿਰੀ ਵਿੱਚ, ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਜੋ ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਸਿੱਖਾਂ ਦੇ ਹਿਰਦੇ ਜੋ ਉਸ ਟਾਈਮ ਜ਼ਖਮੀ ਹੋਏ ਸੀ, ਉਹਦੀ ਭਰਪਾਈ ਮੈਨੂੰ ਲੱਗਦਾ ਨਹੀਂ ਕਿਸੇ ਵੀ ਸੂਰਤ 'ਚ ਇਹ ਬਾਦਲ ਪਰਿਵਾਰ ਕਰ ਸਕਦਾ। ਆ ਵੇਖੋ, ਜਿਨ੍ਹਾਂ ਆਰੋਪਾਂ ਦੇ ਚੱਲਦੇ ਇਹ ਕਾਰਵਾਈ ਹੋਈ ਹੈ, ਮੈਨੂੰ ਲੱਗਦਾ ਕਾਫੀ ਸਮਾਂ ਤੇ ਲੱਗਿਆ, ਪਰ ਇਹਨਾਂ ਨੇ ਆਪਣਾ ਦੋਸ਼ ਕਬੂਲ ਕੀਤਾ। ਪਰ ਜੋ ਇਹਨਾਂ ਨੇ ਕੰਮ ਕੀਤਾ ਹੈ, ਜੋ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਮੈਨੂੰ ਲੱਗਦਾ ਨਹੀਂ ਕਿਤੇ ਬਖਸ਼ੇ ਜਾ ਸਕਦੇ ਨੇ ਕਿਸੇ ਵੀ ਸੂਰਤ ਤੇ ਉਹ ਜੋ ਪਾਪ ਨੇ। ਆ, ਇੱਥੇ ਅਕਾਲ ਤਖਤ ਸਾਹਿਬ ਦਾ ਜੋ ਫਰਮਾਨ ਹੈ, ਉਹ ਸਭ ਨੂੰ ਕਬੂਲ ਹੈ, ਹਰ ਇੱਕ ਸਿੱਖ ਨੂੰ ਕਬੂਲ ਹੁੰਦਾ ਹੈ। ਚੰਗੀ ਗੱਲ ਹੈ ਉਹਨਾਂ ਨੇ ਕਬੂਲ ਕੀਤਾ, ਪਰ ਉਸ ਕੁਦਰਤ ਦੀ ਕਚਹਿਰੀ ਵਿੱਚ, ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਜੋ ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਸਿੱਖਾਂ ਦੇ ਹਿਰਦੇ ਜੋ ਉਸ ਟਾਈਮ ਜ਼ਖਮੀ ਹੋਏ ਸੀ, ਉਹਦੀ ਭਰਪਾਈ ਮੈਨੂੰ ਲੱਗਦਾ ਨਹੀਂ ਕਿਸੇ ਵੀ ਸੂਰਤ 'ਚ ਇਹ ਬਾਦਲ ਪਰਿਵਾਰ ਕਰ ਸਕਦਾ। ਆ ਵੇਖੋ, ਜਿਨ੍ਹਾਂ ਆਰੋਪਾਂ ਦੇ ਚੱਲਦੇ ਇਹ ਕਾਰਵਾਈ ਹੋਈ ਹੈ, ਮੈਨੂੰ ਲੱਗਦਾ ਕਾਫੀ ਸਮਾਂ ਤੇ ਲੱਗਿਆ, ਪਰ ਇਹਨਾਂ ਨੇ ਆਪਣਾ ਦੋਸ਼ ਕਬੂਲ ਕੀਤਾ। ਪਰ ਜੋ ਇਹਨਾਂ ਨੇ ਕੰਮ ਕੀਤਾ, ਜੋ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਮੈਨੂੰ ਲੱਗਦਾ ਨਹੀਂ ਕਿਤੇ ਬਖਸ਼ੇ ਜਾ ਸਕਦੇ ਨੇ ਕਿਸੇ ਵੀ ਸੂਰਤ ਤੇ ਉਹ ਜੋ ਪਾਪ ਨੇ। ਇੱਥੇ ਅਕਾਲ ਤਖਤ ਸਾਹਿਬ ਦਾ ਜੋ ਫਰਮਾਨ ਹੈ, ਉਹ ਸਭ ਨੂੰ ਕਬੂਲ ਹੈ, ਹਰ ਇੱਕ ਸਿੱਖ ਨੂੰ ਕਬੂਲ ਹੁੰਦਾ। ਚੰਗੀ ਗੱਲ ਉਹਨਾਂ ਨੇ ਕਬੂਲ ਕੀਤਾ, ਪਰ ਉਸ ਕੁਦਰਤ ਦੀ ਕਚਹਿਰੀ ਵਿੱਚ, ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਜੋ ਸਿੱਖਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਸਿੱਖਾਂ ਦੇ ਹਿਰਦੇ ਜੋ ਉਸ ਟਾਈਮ ਜ਼ਖਮੀ ਹੋਏ ਸੀ, ਉਹਦੀ ਭਰਪਾਈ ਮੈਨੂੰ ਲੱਗਦਾ ਨਹੀਂ ਕਿਸੇ ਵੀ ਸੂਰਤ 'ਚ ਇਹ ਬਾਦਲ ਪਰਿਵਾਰ ਕਰ ਸਕਦਾ।